ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਪੜ੍ਹੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਤੁਹਾਨੂੰ ਬਹੁਤ ਹੀ ਪਿਆਰੀ ਜਿਹੀ ਇੱਕ ਸਿੱਠਣੀ ਸੁਣਾਵਾਂਗੇ। ਵਿਆਹਾਂ ਦੇ ਵਿੱਚ ਆਮ ਜੇ ਹਾਸਾ ਤਮਾਸ਼ਾ ਨਾ ਹੋਵੇ, ਅੱਜ ਕੱਲ੍ਹ ਤਾਂ ਨਵੀਆਂ ਕੁੜੀਆਂ ਤੇਰਾ ਸੂਟ ਕਿਹਾ ਜਾਂ ਮੇਰਾ ਸੂਟ ਕਿਹਾ ਜਾਂ, ਇਹੀ ਕੁਛ ਦੇਖਦੀਆਂ ਜਾਂ ਖਾਣ ਪੀਣ ਵੱਲ ਉਹਨਾਂ ਦਾ ਧਿਆਨ ਹੁੰਦਾ। ਪਹਿਲਾਂ ਤਾਂ ਲੋਕਾਂ ਦਾ ਬਸ ਗੀਤਾਂ ਵੱਲ ਧਿਆਨ ਹੁੰਦਾ ਵੀ ਰੌਣਕ ਲਾਓ, ਖਾਣੇ ਤਾਂ ਲੱਡੂ ਹੈਗੇ ਨੇ, ਉਹ ਤਾਂ ਖਾ ਹੀ ਲਵਾਂਗੇ, ਹੈ ਨਾ। ਅਤੇ ਮੈਂ ਫਿਰ ਅੱਜ ਤੁਹਾਨੂੰ ਜੇ ਗੀਤ ਵੀ ਗਾਉਂਦੀ ਹਾਂ, ਫਿਰ ਸਿੱਠਣੀਆਂ ਜਦੋਂ ਜੀਜੇ ਆ ਜਾਂਦੇ ਫਿਰ ਸਿੱਠਣੀਆਂ ਸੁਣਾਉਂਦੀਆਂ, ਹੈ ਨਾ। ਅਤੇ ਸਿੱਠਣੀਆਂ ਬਿਨਾਂ ਵੀ ਨਹੀਂ ਫਿਰ ਵਿਆਹ ਜੱਚਦਾ। ਅਤੇ ਲਓ, ਅੱਜ ਤੁਹਾਨੂੰ ਮੈਂ ਇੱਕ ਬਹੁਤ ਹੀ ਪਿਆਰੀ ਜਿਹੀ ਸਿੱਠਣੀ ਸੁਣਾਉਣ ਲੱਗੀ ਹਾਂ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਸਾਡੇ ਬਹੁਤ ਪਸੰਦ ਆਊ ਅਤੇ ਤੁਸੀਂ ਵੀ ਆਪਣੇ ਜੀਜਿਆਂ ਨੂੰ, ਜਿਹਨੂੰ ਵੀ ਕਹਿਣਾ ਉਹਨੂੰ ਇਹ ਸਿੱਠਣੀ ਜ਼ਰੂਰ ਗਾਇਓ ਅਤੇ ਗਾਇਆ ਕਰਿਓ। ਅਤੇ ਜੇ ਤੁਹਾਨੂੰ ਸਾਡੀ ਸਿੱਠਣੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਉਮੀਦ ਆ ਤੁਹਾਨੂੰ ਬਹੁਤ ਵਧੀਆ ਲੱਗੂਗੀ। ਅਤੇ ਇਹ ਹਾਸਾ ਤਮਾਸ਼ਾ ਹੁੰਦਾ, ਗਾਲਾਂ ਕੱਢੀ ਜਾਓ ਵਿਆਹ ਦੇ ਵਿੱਚ, ਕੋਈ ਗੁੱਸਾ ਨਹੀਂ ਕਰਦਾ, ਹੈ ਨਾ। ਅਤੇ ਊਂ ਤਾਂ ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਜੋ ਮਰਜ਼ੀ ਕਹੀ ਜਾਓ, ਹਾਸਾ ਤਮਾਸ਼ਾ ਹੁੰਦਾ, ਸਾਰੇ ਖੁਸ਼ ਹੁੰਦੇ, ਹੈ ਨਾ। ਲੈ ਹੁਣ ਤੁਸੀਂ ਵੀ ਸੁਣ ਕੇ ਖੁਸ਼ ਹੋਇਓ, ਨਾਲੇ ਵਿਆਹਾਂ 'ਚ ਸਿੱਠਣੀਆਂ ਜ਼ਰੂਰ ਗਾਇਆ ਕਰੋ। ਅਤੇ ਲਓ, ਮਾਣੋ ਇਸ ਸਿੱਠਣੀ ਦਾ ਆਨੰਦ। ਰਾਤੀ ਚੋਰ ਲਗੇ ਚੁੱਪ ਕੀਤੇ, ਜੀਜੇ ਦੀ ਭੈਣਾਂ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਕਰਨੈਲ ਦੀ ਭੈਣਾਂ ਨੂੰ ਲੈ ਨੀ ਗਏ। ਜੀਜੇ ਦੀ ਭੈਣਾਂ ਬੜੀ ਹੀ ਲੜਾਕੂ, ਬੜੀ ਹੀ ਲੜਾਕੂ, ਡਰ ਗਏ ਸਾਰੇ ਚੋਰ ਤੇ ਡਾਕੂ। ਉਹ ਤਾਂ ਸਿਰ ਫੜ ਕੇ ਬਹਿ ਗਏ ਸਾਰੇ, ਜੀਜੇ ਦੀ ਭੈਣਾਂ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਸੀਤੋ ਨੀ ਕੁੜੀਆਂ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਸੀਤੋ ਨੀ ਕੁੜੀਆਂ ਨੂੰ ਲੈ ਨੀ ਰਾਤੀ ਚੋਰ ਲਗੇ ਚੁੱਪ ਕੀਤੇ, ਜੀਜੇ ਦੀ ਅਮੜੀ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਜੀਜੇ ਦੀ ਬੇਬੇ ਨੂੰ ਲੈ ਨੀ ਗਏ। ਜੀਜੇ ਦੀ ਮਾਤਾ ਤਕੜੀ ਨੀ ਮੋਟੀ, ਤਕੜੀ ਨੀ ਮੋਟੀ, ਚੋਰਾਂ ਦੀ ਖਾ ਗਈ ਸਾਰੀ ਨੀ ਰੋਟੀ। ਚੋਰਾਂ ਦੀ ਖਾ ਗਈ ਸਾਰੀ ਨੀ ਰੋਟੀ। ਚੋਰ ਭੁੱਖੇ ਤਾਂ ਮਾਰ ਤੇ ਸਾਰੇ, ਬਿੰਦਰੇ ਦੀ ਮਾਤਾ ਨੂੰ ਲੈ ਨੀ ਗਏ ਉਹਨੇ। ਚੋਰ ਭੁੱਖੇ ਤਾਂ ਮਾਰ ਤੇ ਸਾਰੇ, ਬਿੰਦਰੇ ਦੀ ਮਾਏ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਜੀਜੇ ਦੀ ਭੈਣਾਂ ਨੂੰ ਲੈ ਨੀ ਗਏ। ਰਾਤੀ ਚੋਰ ਲਗੇ ਚੁੱਪ ਕੀਤੇ, ਜੀਜੇ ਦੀ ਭੈਣਾਂ ਨੂੰ ਲੈ ਨੀ ਗਏ। ਜੀਜੇ ਦੀ ਭੈਣਾਂ ਤਾਂ ਬੜੀ ਖਰਚੀਲੀ, ਜਿਨ ਤੋਂ ਤਾਂ ਕੁੜੀਆ ਨੀ ਬੜੀ ਖਰਚੀਲੀ। ਚੋਰਾਂ ਦੀ ਜੇਬ ਤਾਂ ਕਰ ਦਿੱਤੀ ਢਿੱਲੀ, ਚੋਰਾਂ ਦੀ ਜੇਬ ਤਾਂ ਕਰ ਦਿੱਤੀ ਖਾਲੀ। ਉਹਨੇ ਨੰਗ ਕਰ ਤੇ ਚੋਰ ਸਾਰੇ, ਜੀਜੇ ਦੀ ਭੈਣਾਂ ਨੂੰ ਲੈ ਨੀ ਗਏ ਉਹਨੇ। ਨੰਗ ਕਰ ਤੇ ਚੋਰ ਸਾਰੇ, ਚਿੰਤੋ ਤਾਂ ਕੁੜੀਆਂ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਜੰਟ ਦੀ ਭੈਣਾਂ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਜੰਟ ਦੀ ਭੂਆ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਜੀਜੇ ਦੀ ਭੂਆ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਜੀਜੇ ਦੀ ਭੂਆ ਨੂੰ ਲੈ ਨੀ ਗਏ। ਜੀਜੇ ਦੀ ਭੂਆ ਤਾਂ ਡਿਸਕੋ ਨਾਚ ਨੱਚੇ, ਜੀਜੇ ਦੀ ਭੂਆ ਤਾਂ ਡਿਸਕੋ ਨਾਚ ਨੱਚੇ, ਨੱਚ ਨੱਚ ਕੇ ਨੀ ਸਾਰੀ ਧਰਤੀ ਹਿਲਾਵੇ, ਨੱਚ ਨੱਚ ਕੇ ਨੀ ਸਾਰੀ ਧਰਤੀ ਹਿਲਾਵੇ। ਚੋਰ ਚੱਕਰ ਖਾ ਡਿੱਗੇ ਸਾਰੇ, ਜੀਜੇ ਦੀ ਭੂਆ ਨੂੰ ਲੈ ਨੀ ਗਏ। ਚੋਰ ਚੱਕਰ ਖਾ ਡਿੱਗੇ ਸਾਰੇ, ਜੀਜੇ ਦੀ ਭੂਆ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਸੰਤੋ ਨੀ ਕੁੜੀਆਂ ਨੂੰ ਲੈ ਨੀ ਗਏ। ਰਾਤੀ ਚੋਰ ਲੱਗੇ ਚੁੱਪ ਕੀਤੇ, ਜੀਜੇ ਦੀ ਤਾਈ ਨੂੰ ਲੈ ਨੀ ਗਏ। ਲਓ ਜੀ, ਸਾਡਾ ਸਿੱਠਣੀ ਹੋਈ ਪੂਰੀ।
ਲਓ ਜੀ,
ਦੱਸਿਓ ਫਿਰ ਉਹ ਚੋਰਾਂ ਤੋਂ ਤਕੜੀ ਰਹੀ।
ਹੂੰ।
ਘਰੇ ਕਿਹਦੇ ਬੱਬ ਲੱਗਣ ਦੇ ਜੋ ਚੋਰਾਂ ਦੇ ਲੱਗਣ ਦਿੱਤੇ। ਤੇ ਲਓ ਹਾਂ, ਤਾਂ ਮਾਣੋ ਇਸ ਤੁਸੀਂ ਸਿੱਠਣੀ ਦਾ ਆਨੰਦ ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ।
ਚੋਰਾਂ ਨਾਲੋਂ ਸਿਆਣੀ ਰਹੀ।
ਉਹ ਇੱਕ ਭੈਣ ਨੇ ਅੱਜ ਮੈਨੂੰ ਧੂਰੀ ਤੋਂ ਫੋਨ ਕਰਿਆ, ਉਹ ਕਹਿੰਦੀ ਜੀ ਸਾਨੂੰ ਵੀਡੀਓ ਨਹੀਂ ਲੱਭਦੀ, ਮੈਂ ਵੀ ਗੋਡਿਆਂ ਦਾ, ਮੇਰੇ ਗੋਡੇ ਬਹੁਤ ਦੁਖਦੇ ਨੇ। ਮੈਂ ਕਿਹਾ ਵੀ ਮੈਂ ਤਿੰਨ ਵੀਡੀਓ ਪਾਈਆਂ ਹੋਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਅਤੇ ਉਹ ਕਹਿੰਦੇ ਜੀ ਜਿਹੜਾ ਤੁਸੀਂ ਅੱਠ ਚੀਜ਼ਾਂ ਲਿਖੀਆਂ ਨੇ ਉਹ ਸਾਨੂੰ ਲੱਭੀਆਂ ਨਹੀਂ। ਅਤੇ ਮੈਂ ਆਖਿਆ ਮੈਂ ਅੱਜ ਫਿਰ ਪਾਉਂਦੀ ਹਾਂ। ਮੈਂ ਰਿਪੀਟ ਤਾਂ ਕਰਦੀ ਰਹਿੰਦੀ ਹਾਂ ਵਾਰੀ ਵਾਰੀ ਨੁਕਤਿਆਂ ਨੂੰ, ਹੈ ਨਾ।
ਅਤੇ ਲਓ ਹੁਣ ਤੁਸੀਂ ਕਲਮ ਦਵਾਤ ਲੈ ਕੇ ਬੈਠੇ ਹੋਵੋਗੇ, ਮੈਂ ਪਹਿਲਾਂ ਕਹਿਣਾ ਭੁੱਲ ਗਈ, ਹਰ ਵਾਰੀ ਕਹਿੰਦੀ ਹਾਂ ਭਾਈ ਇਹਦੀ ਕਲਮ ਦਵਾਤ ਲੈ ਕੇ ਬਹਿ ਜਾਓ। ਹੁਣ ਤੁਸੀਂ ਬੈਠੇ ਹੋਵੋਗੇ, ਲਿਖਦੇ ਹੋਵੋਗੇ, ਸੁਣਦੇ ਹੋਵੋਗੇ, ਲਓ ਲਿਖ ਲਓ। ਲਓ ਅੱਠ ਚੀਜ਼ਾਂ ਨੇ ਇਹ। ਜੇ ਤੁਹਾਡੇ ਇਹ ਉਹਦੇ ਵਾਸਤੇ ਨੇ ਜਿਹਦੇ ਗੋਡਿਆਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ ਜਾਂ ਤੁਰਦੇ ਫਿਰਦੇ ਵੀ ਗੋਡਿਆਂ 'ਚ ਦਰਦ ਹੁੰਦਾ ਹੈ ਨਾ। ਅਤੇ ਇਹ ਮੈਂ ਤੁਹਾਨੂੰ ਦੱਸਿਆ ਵੀ ਇਹ ਸਾਡੇ ਵਹੁਟੀ ਨੇ ਪਰਤਿਆਇਆ ਹੋਇਆ ਅਤੇ ਉਹ ਬਿਲਕੁਲ ਠੀਕ ਹੋਈ ਆ। ਪਹਿਲਾਂ ਜਦੋਂ ਪਹਿਲੇ ਦਿਨ ਵੀਡੀਓ ਪਾਈ ਸੀ ਮੈਂ, ਉਹਦਾ ਨਾਂ ਸੰਗਰੂਰ ਤੋਂ ਬੇਟੀ ਪਿੰਕੀ, ਸਟਾਫ ਨਰਸ, ਉਹ ਰਿਟਾਇਰ ਹੋਈ ਆ, ਉਹਨੇ ਪਹਿਲਾਂ ਇਹ ਵਰਤਿਆ, ਗੁਰੂ ਭੈਣ ਨੇ ਦਿੱਤਾ ਸੀ, ਉਹ ਬਿਲਕੁਲ ਠੀਕ ਹੋਈ। ਅਤੇ ਫਿਰ ਮੈਂ ਇਹ ਵੀਡੀਓ ਕਹਿੰਦੀ ਚਾਚੀ ਜੀ ਹੁਣੀ ਵੀਡੀਓ ਪਾ ਦਿਓ, ਮੈਂ ਪਾਤੀ ਸੀ। ਅਤੇ ਲਓ ਤੁਸੀਂ ਹੁਣ ਲਿਖ ਲਓ ਇਹਨਾਂ ਨੂੰ, ਹੈ ਨਾ। ਅਤੇ ਤੁਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਵੋਗੇ। ਤੁਹਾਡੀਆਂ ਚੀਜ਼ਾਂ ਤੁਸੀਂ ਘਰੇ ਖਾਣੀਆਂ ਨੇ, ਮੈਂ ਤਾਂ ਬਸ ਇੱਕ ਦੱਸਣਾ, ਮੈਂ ਤਾਂ ਹੋਕਾ ਦੇਣਾ, ਜਿਹਨੂੰ ਚੰਗਾ ਲੱਗਦਾ ਕਰ ਲਓ, ਨਹੀਂ ਲੱਗਦਾ ਨਾ ਸਹੀ, ਹੈ ਨਾ, ਇਹ ਤੁਹਾਡੀ ਆਪਣੀ ਮਰਜ਼ੀ ਆ। ਲਓ ਲਿਖੋ, ਕਾਲੇ ਤਿਲ ਪੰਜਾਹ ਗ੍ਰਾਮ। ਇਹ ਅੱਠ ਚੀਜ਼ਾਂ ਨੇ, ਅੱਠ ਦੀਆਂ ਅੱਠ ਪੰਜਾਹ ਪੰਜਾਹ ਗ੍ਰਾਮ ਹੀ ਲੈਣੀਆਂ ਨੇ। ਕੀ ਲੈਣਾ ਪਹਿਲਾਂ? ਕਾਲੇ ਤਿਲ ਪੰਜਾਹ ਗ੍ਰਾਮ, ਦੂਜਾ ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ ਅਤੇ ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ, ਚਾਰ ਨਹੀਂ ਪੰਜੇ ਮਗਜ, ਪੰਜੇ ਮਗਜ ਪੰਜਾਹ ਗ੍ਰਾਮ। ਅਤੇ ਉਹ ਕੀ ਹੁੰਦੇ ਨੇ ਫੁੱਲ ਮਖਾਣੇ ਜਿਹੜੇ ਆਪਾਂ ਇਹ ਆਪਣੇ ਉਸਨੂੰ ਕੈਲਸ਼ੀਅਮ ਵਧਾਉਂਦੇ ਨੇ, ਫੁੱਲ ਮਖਾਣੇ ਪੰਜਾਹ ਗ੍ਰਾਮ। ਕਿੱਕਰਾਂ ਦੀ ਗੂੰਦ, ਗੂੰਦ ਕਿਹੜੀ ਲੈਣੀ ਆ? ਗੂੰਦਾਂ ਤਾਂ ਖੈਰਾ ਗੂੰਦ ਵੀ ਆ, ਹੋਰ ਗੂੰਦਾਂ ਨੇ, ਇਹ ਕਿਹੜੀ ਲੈਣੀ ਆ? ਕਿੱਕਰਾਂ ਦੀ ਗੂੰਦ ਜਿਹੜੀ ਆਪਾਂ ਪੰਜੀਰੀ 'ਚ ਪਾਉਂਦੇ ਹਾਂ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ। ਅੱਛਾ, ਅਲਸੀ ਪੰਜਾਹ ਗ੍ਰਾਮ। ਕਿੰਨੀਆਂ ਚੀਜ਼ਾਂ ਹੋ ਗਈਆਂ ਇਹ? ਅੱਠ ਹੋ ਗਈਆਂ ਨਾ, ਚਾਰ ਸੌ ਗ੍ਰਾਮ ਵਜਨ ਬਣ ਗਿਆ। ਤੁਸੀਂ ਇਹਨਾਂ ਦਾ ਇੱਕ ਤਾਂ ਕਿੱਕਰਾਂ ਦੀ ਜਿਹੜੀ ਗੂੰਦ ਹੈ ਉਹ ਥੋੜ੍ਹੇ ਜਿਹੇ ਘਿਓ 'ਚ ਇਹ ਤਲ ਲਓ ਅਤੇ ਇੱਕ ਖਿੱਲ ਮਖਾਣੇ ਜਿਹੜੇ ਫੁੱਲ ਮਖਾਣੇ ਨੇ, ਜੇ ਆਪਾਂ ਇਹ ਗੂੰਦ ਨਹੀਂ ਫਿਰ ਦੰਦਾਂ ਨੂੰ ਲੱਗੀ ਜਾਊਗੀ, ਹੈ ਨਾ। ਫਿਰ ਇਹ ਅੱਠੇ ਚੀਜ਼ਾਂ ਤੁਸੀਂ ਮਿਕਸੀ 'ਚ ਪਾ ਕੇ ਰਗੜ ਲਓ, ਇਹ ਪੰਜੀਰੀ ਜਿਹੀ ਬਣ ਗਈ। ਫਿਰ ਤੁਸੀਂ ਰਾਤ ਨੂੰ ਊਂ ਤਾਂ ਕਿਸੇ ਟਾਈਮ ਵੀ ਲਓ, ਪਰ ਜਿਹੜਾ ਦੁੱਧ ਹੈ ਨਾ ਉਹ ਰਾਤ ਨੂੰ ਕੰਮ ਜ਼ਿਆਦਾ ਕਰਦਾ। ਕਹਿੰਦੇ ਸਵੇਰੇ ਪਾਣੀ, ਦੁਪਹਿਰੇ ਲੱਸੀ ਅਤੇ ਰਾਤ ਨੂੰ ਦੁੱਧ, ਫਿਰ ਇਹ ਸੋਨੇ 'ਤੇ ਸੁਹਾਗੇ ਦਾ ਕੰਮ ਕਰਦਾ। ਰਾਤ ਨੂੰ ਸੌਣ ਵੇਲੇ ਤੁਸੀਂ ਦੁੱਧ ਦੇ ਗਲਾਸ ਨਾਲ ਪਾਈਆ ਪੀਓ, ਚਾਹੇ ਅੱਧਾ ਕਿੱਲੋ ਪੀਓ, ਇਹ ਤੁਹਾਡੀ ਮਰਜ਼ੀ, ਅਤੇ ਉਹਦੇ ਨਾਲ ਇੱਕ ਚਮਚਾ ਇਹ ਪੰਜੀਰੀ ਦਾ ਲੈਣਾ ਤੁਸੀਂ। ਇਹ ਖਾਂਦੇ ਖਾਂਦੇ ਤੁਹਾਡਾ ਪੰਜ ਸੱਤ ਦਿਨਾਂ 'ਚ ਤੁਹਾਨੂੰ ਪਤਾ ਲੱਗਣ ਲੱਗ ਜੂ, ਤੁਹਾਡਾ ਦਰਦ ਬਿਲਕੁਲ ਠੀਕ ਹੋ ਜੂਗਾ। ਅਤੇ ਇਹ ਤੁਸੀਂ ਲਓ, ਲੋੜ ਪਈ ਤਾਂ ਕਦੇ ਫਿਰ ਵੀ ਲੈ ਸਕਦੇ ਹੋ, ਅਤੇ ਨਹੀਂ ਤਾਂ ਊਂ ਆਪਾਂ ਨੂੰ ਕੌਣ ਲਿਆ ਕੇ ਦਿੰਦਾ, ਇੰਨਾ ਚੀਜ਼ਾਂ ਖਾ ਤਾਂ ਲਓਗੇ ਅਤੇ ਇਹ ਤੁਸੀਂ ਮੰਗਾਓ, ਹਰ ਹਾਲਤ ਠੀਕ ਹੋਵੋਗੇ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਅਤੇ ਬਾਕੀ ਵੀ ਦੇਖੋ ਵੀ ਇਹ ਚੀਜ਼ਾਂ ਕਰਕੇ ਦੇਖਣੀਆਂ ਹੁੰਦੀਆਂ ਨੇ। ਅਤੇ ਡਾਕਟਰਾਂ ਦੇ ਆਪਾਂ ਇੱਕ ਡਾਕਟਰ ਤੋਂ ਠੀਕ ਨਹੀਂ ਆਉਂਦਾ, ਫਿਰ ਦੂਜੇ ਕੋਲ ਜਾਂਦੇ ਹਾਂ, ਹੈ ਨਾ, ਉੱਥੇ ਇੰਨੇ ਪੈਸੇ ਲੱਗਦੇ ਨੇ। ਇਹਦਾ ਤਿੰਨ ਚਾਰ ਸੌ ਰੁਪਏ ਦਾ, ਕੋਈ ਕਹਿੰਦੀ ਸਾਢੇ ਤਿੰਨ ਸੌ ਦਾ ਆਇਆ, ਕੋਈ ਕਹਿੰਦੀ ਸਾਡੇ ਸਵਾ ਤਿੰਨ ਸੌ ਦੀ ਆ ਗਏ। ਅਤੇ ਜਿਵੇਂ ਤਾਂ ਪੰਸਾਰੀ ਵੱਧ ਘੱਟ ਮਾੜਾ ਮੋਟਾ ਮੁੱਲ ਲੱਗ ਜਾਂਦਾ ਹੈ ਨਾ। ਅਤੇ ਦੁੱਧ ਤੁਸੀਂ ਲੈ ਰੋਜ਼ ਵੀ ਪੀਂਦੇ ਹੀ ਹੋ, ਅਤੇ ਇਹ ਤੁਸੀਂ ਜ਼ਰੂਰ ਹਰ ਹਾਲਤ ਇਹ ਬਣਾ ਕੇ ਲਓ ਅਤੇ ਬਾਕੀ ਫਲ ਉਹ ਪਰਮਾਤਮਾ ਨੇ ਦੇਣਾ, ਮਿਹਨਤ ਆਪਾਂ ਕਰਨੀ ਹੈ, ਤੁਹਾਡੇ ਘਰੇ ਮਿਹਨਤ ਹੈ। ਅਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ ਅਤੇ ਮੇਰੀ ਸਿੱਠਣੀ ਦਾ ਆਨੰਦ, ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਅਤੇ ਹੁਣ ਦਿਓ ਮੈਨੂੰ ਛੁੱਟੀ, ਅਤੇ ਮੇਰੀ ਨਣਦ ਤਾਂ ਉੱਠ ਕੇ ਭੱਜ ਗਈ। ਅਤੇ ਫਿਰ ਕੱਲ੍ਹ ਨੂੰ ਫੇਰ ਮਿਲਾਂਗੇ ਅਤੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।